ਕੀ 700 ਸਾਲ ਪੁਰਾਣੀ ਗੱਲ ਹੈ ਗੋਲਕੁੰਡਾ ਦੀਆਂ ਪਹਾੜੀਆਂ ਵਿੱਚ ਇੱਕ ਆਯਾਲੀ ਇੱਕ ਆਜੜੀ ਭੇਡਾਂ ਚਾਰਦਾ ਸੀ 7-800 ਭੇਡਾਂ ਸਨ ਉਹਨਾਂ ਦਾ ਮਾਲਕ ਸੀ ਉਹਨੂੰ ਵੇਚਦਾ ਸੀ ਦੁੱਧ ਵੇਚਦਾ ਸੀ ਕੋਈ ਭੇਡਾਂ ਖਰੀਦਣ ਆ ਜਾਏ ਤੇ ਭੇਡਾਂ ਵੇਚਦਾ ਸੀ ਉਹਦਾ ਦੰਦਾ ਸੀ ਆਯਾਲੀ ਸੀ ਚਰਨ ਦਾ ਵੀ ਆਪਸ ਇਤਿਹਾਸਕ ਘਟਨਾ ਤੁਹਾਨੂੰ ਸਰਵਨ ਕਰਾ ਰਹਿਣਾ ਹైదరాబాద్ ਦੇ ਨੇੜੇ ਦੀ ਇੱਕ ਦਿਨ ਸੰਧਿਆ ਦੇ ਸਮੇਂ ਢੇਡਾਂ ਨੂੰ ਵਾਪਸ ਲਿਆ ਰਿਹਾ ਆਪਣੇ ਘਰ ਬਾੜੇ ਦੇ ਵਿੱਚ ਪਹਾੜ ਦੀ ਤਲਹਟੀ ਤੇ ਇੱਕ ਚਮਕਦਾ ਹੋਇਆ ਪੱਥਰ ਪਿਆ ਸੀ ਚੁੱਕ ਲਿਆ ਇਸਨੇ ਕਹਿੰਦਾ ਹੈ ਅਲਕਾ ਵਿਹਾਂ ਦੇਰਾ ਹੋ ਗਿਆ ਪਰ ਇਹ ਤੇ ਚਮਕਦਾ ਪਿਆ ਰੋਸ਼ਨੀ ਦੇਂਦਾ ਚੁੱਕ ਲਿਆ ਇਸ ਕਰਲੇ ਆਇਆ ਤੇ ਬੱਚਿਆਂ ਨੂੰ ਦੇ ਦਿੱਤਾ ਖੈ ਤੁਹਾਡੇ ਲਈ ਬੜਾ ਵਧੀਆ ਖਿਡਾਉਣਾ ਲਿਆਂਦਾ ਸਵੇਰੇ ਤੋਂ ਰੋ ਰਹਿ ਸੀ ਨਾ ਖਿਡਾਉਣਾ ਚਾਹੀਦਾ ਖਿਡਾਉਣਾ ਚਾਹੀਦਾ ਇਹ ਲੋ ਇਸ ਤਰ੍ਹਾਂ ਦਾ ਖਿਡਾਉਣਾ ਕਿਸੇ ਕੋਲ ਨਹੀਂ ਹੋਗਾ ਇਹਦੇ ਨਾਲ ਖੇਡੋ ਦੇਖੋ ਚਾਨਣਾ ਦੇਂਦਾ ਰੋਸ਼ਨੀ ਦੇਂਦਾ ਉਸ ਚਮਕ ਦੇ ਰੇ ਪੱਥਰ ਨਾਲ ਉਹਦੇ ਬੱਚੇ 6 ਮਹੀਨੇ ਖੇਡਦੇ ਰਹੇ ਅੱਜ ਇੱਕ ਐਸਾ ਪੁਰਸ਼ ਆਇਆ ਜਿਹਨੂੰ ਦੋ ਭੇਡਾਂ ਦੀ ਲੋੜ ਸੀ ਖਰੀਦਣ ਲਈ ਆਇਆ। ਉਸ ਜ਼ਮਾਨੇ ਚ ਕ੍ਰੈਂਸੀ ਨੋਟ ਨਹੀਂ ਹੁੰਦੇ ਸਨ, ਕੌਇਨ ਸਿੱਕੇ ਹੁੰਦੇ ਸਨ। ਸਿੱਕੇ ਚੰਦੇ ਸਨ। ਜੇਬ ਦੇ ਚੁਲਦੇ ਸਿੱਕੇ, ਸਿੱਕਿਆਂ ਨਾਲ ਭਰੀ ਹੋਈ ਥੈਲੀ ਆਇਆ। ਕਹਿੰਦਾ ਮੈਨੂੰ ਦੋ ਬੇਡਾਂ ਚਾਹੀਦੀਆਂ। ਉਹਨੇ ਆਹ ਲਈਨੇ ਕਿ ਲੈ ਪਸੰਦ ਕਰ ਲੈ ਜਿਹੜੀਆਂ ਦੋ ਚਾਹੀਦੀਆਂ। ਉਨੇ ਪਸੰਦ ਫੇਰ ਲਿਆ ਪੁਰਾਣਾ ਜ਼ਮਾਨਾ ਮੌਲ ਭਾਵ ਤੈ ਹੋ ਗਿਆ 2 2 ਰੁਪਏ ਦੀ ਵੇਡ ਪੁਰਾਣਾ ਜ਼ਮਾਨਾ ਉਹਨੇ 4 ਰੁਪਏ ਦਿੱਤੇ ਵੇਡਾਂ ਦੇ ਗਲ ਦੇ ਚ ਰਸਾ ਪਾ ਕੇ ਚੱਲ ਪਿਆ ਨਿਗਾਹ ਪਾਹ ਪੈ ਗਈ ਉਸ ਪੱਥਰ ਤੇ ਜਿਹਦੇ ਨਾਲ ਬੱਚੇ ਖੇਡ ਰਹੇ ਸਨ ਆਇਆ ਲੀਨੂ ਕਹਿੰਦਾ ਐ ਇਹ ਤੁਹਾਡੇ ਕੋਲ ਇੱਕਥੋਂ ਮਿਲੇ ਆਇਆ ਨਹੀਂ ਭਜਿਆ ਹੋਇਆ ਗਿਆ ਪੱਥਰ ਚੁੱਕ ਕੇ ਜਿਨੇ ਪੇਡਾਂ ਖਰੀਦੀਆਂ ਨਾ ਉਹਦੀ ਹਥੇਲੀ ਤੇ ਰੱਖ ਕੇ ਕਹਿੰਦਾ ਲੈ ਜਾ ਤੁਸੀਂ ਤੇ ਬੜੇ ਹੈਰਾਨ ਹੋ ਗਏ ਹੋ ਲੱਗਦਾ ਤੁਹਾਨੂੰ ਚੰਗਾ ਲੱਗਦਾ ਲੈ ਜਾ ਸਾਡੇ ਬੱਚਿਆਂ ਨੇ ਬਤੇਰਾ ਖੇਡ ਲਿਆ 6 ਮਹੀਨੇ ਹੋ ਗਏ بڑے ਬੱਚੇ ਕਹਿਣਗੇ ਲੈ ਜਾ ਪੂਰੀ ਭਰੀ ਹੋਈ ਥੈਲੀ ਚਾਂਦੀ ਦੇ ਰੁਪਿਆਂ ਦੀ ਉਨੇ ਦੇ ਦਿੱਤੇ। ਓਕੇ ਇਸ ਵਕਤ ਮੇਰੇ ਕੋਲ ਇਹ ਹੀ ਨੇ। ਐ ਲੈ ਲੈ। ਹੋਰ ਮਿੰਗ ਐ ਲੈ। ਦੇ ਦਿੱਤੇ। ਉਹ ਪੇਡਾ ਤੇ ਪੱਥਰ ਲੈ ਕੇ ਚਲਾ ਗਿਆ। ਹਿਆਲੀ ਆਪਣੇ ਬੱਚਿਆਂ ਨੂੰ ਕਹਿੰਦਾ ਕਿਤਨਾ ਮੂਰਖ ਹੈ। ਭੇਡ ਖਰੀਦਦਾ ਦੌਰ ਬੈ ਦੇ। ਤੇ ਪੱਥਰ ਦੇ ਦੇ ਗਿਆ 100 ਰੁਪਏ। ਪੂਰੀ ਥੈਲੀ ਲੈ ਕੇ ਬڑا ਮੌਰਖ ਹੈ ਬੜਾ ਨਾਦਾਨ ਹੈ ਪਰ ਮੈਂ ਅਰਜ਼ ਕਰਾਂ ਉਹ ਜੋਰੀ ਸੀ ਜੋਰੀ ਸੀ ਉਹਨੇ ਉਸਨੂੰ ਤਰਾਸ਼ਿਆ ਉਹਨੇ ਮੋਗਲ ਸ਼ਹਿਨ ਸ਼ਾ ਨੂੰ ਵੇਖ ਕੇ ਦਿੱਤਾ ਪਤਾ ਉਸਨੂੰ ਵੇਖ ਕੇ ਮੋਗਲ ਬਾਦਸ਼ਾਹ ਨੇ ਨਾਮ ਕਿ ਦਿੱਤਾ ਕੋਹੇਨूर ਇਥੇ ਪਹਾੜਾਂ ਦਾ ਚਾਨਣ ਹੈ ਇਥੇ ਪਹਾੜਾਂ ਦਾ ਨੂਰ ਹੈ ਇਹ ਤੇ ਪਹਾੜਾਂ ਦਾ ਪ੍ਰਕਾਸ਼ ਹੈ ਐ ਤੂੰ ਲਿਆਂਦਾ ਮੋਂ ਮੰਗਾਇੇ ਨਾਮ ਉਸਨੇ ਦਿੱਤਾ ਇੱਕ ਬਹੁਤ ਵੱਡੀ ਜਗੀਰ ਦਿੱਤੀ ਯਕੇ ਬਾਅਦ ਇਹਰੇ کئی ਮੁਗਲ ਸ਼ਹਿਨशाहਾਂ ਦੇ ਹੱਟ ਤੋਂ ਫਿਰੋ ਮਹਾਰਾਜਾ ਰਣਜੀਤ ਸਿੰਘ ਕੋ ਲਾਇਆ ਉਸ ਤੋਂ ਇਹਨਾਂ ਅੰਗਰੇਜ਼ਾਂ ਨੇ ਪ੍ਰਾਪਤ ਕੀਤਾ ਤੁਹਾਡੇ ਲੰਡਨ ਵਿਉਜਮ ਦੇ ਚ ਪਿਆ ਅੱਧਾ ਟੁਕੜਾ ਮਲਕਾ ਦੇ ਤਾਜ ਜੁੜਿਆ ਆ ਅੱਧਾ ਉਥੇ ਪਿਆ ਹੁਣ ਹਜ਼ਾਰਾਂ ਪਾਉਣ ਦੇ ਰੋਜ਼ ਟਿਕਟ ਵਿਕ ਜਾਂਦੀ ਹੈ ਸਿਰਫ ਕੋ ਨੂਰ ਨੂੰ ਵੇਖਣ ਵਾਸਤੇ